ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮ ਦੇ YouTube channel ਤੇ ਦਾਸ ਹਰਜਿੰਦਰ ਸਿੰਘ ਮੰਡੇਰ ਤੇ ਸਰਦਾਰ ਰਜਿੰਦਰ ਸਿੰਘ ਪੁਰੇਵਾਲ ਹਾਜ਼ਰ ਨੇ। ਅੱਜ ਤਰੀਕ 22 ਮਈ ਤੇ ਦਿਨ ਹੈ ਬੁੱਧਵਾਰ। ਅੱਜ ਦੇ ਜਿਹੜੇ ਪੰਜਾਬ ਟਾਈਮ ਦੇ ਵਿੱਚ ਮੇਨ ਖਬਰਾਂ ਲੱਗੀਆਂ ਹਨ ਉਹਨਾਂ ਬਾਰੇ ਤੇ ਕੁਝ ਅਹਿਮ ਖਬਰਾਂ ਹਨ ਉਹਨਾਂ ਬਾਰੇ ਤਬਸਰਾ ਕਰਾਂਗੇ। ਪਹਿਲੀ ਖਬਰ ਅਸੀਂ ਕਵਰ ਦੇ ਉੱਤੇ ਜਿਹੜੀ ਟਾਈਟਲ ਤੇ ਮੇਨ ਖਬਰ ਲੱਗੀ ਹੈਗੀ ਅੱਜ, ਉਹ ਹੈਗੀ ਆ ਯਾਰਕਸ਼ਾਇਰ ਸਿੱਖ ਫੋਰਮ ਵੱਲੋਂ ਉਹਨਾਂ ਨੇ ਵਿਸਾਖੀ ਸਮਾਗਮ ਮਨਾਇਆ। ਕਹਿਣ ਦਾ ਮਤਲਬ ਵਿਸਾਖੀ ਇੰਨੀ ਮਸ਼ਹੂਰ ਆ, ਸਿੱਖਾਂ ਦਾ ਜਿਹੜਾ ਇਹ ਪੁਰਬ ਆ, ਸਮਾਗਮ ਆ, ਮੇਲਾ ਵੀ, ਕੋਈ ਮੇਲੇ ਕੋਈ ਤਿਉਹਾਰ ਵਜੋਂ ਮਨਾਉਂਦਾ, ਕੋਈ ਪੁਰਬ ਵਜੋਂ ਮਨਾਉਂਦਾ ਆ, ਤੇ ਉਹਨਾਂ ਨੇ ਇਹ ਵਿਸਾਖੀ ਜਿਹੜੀ ਵਿਸਾਖੀ ਮੇਲੇ ਵਜੋਂ ਮਨਾਈ ਆ, ਵਿਸਾਖੀ ਤਿਉਹਾਰ ਵਜੋਂ। ਤੇ ਉਹਨਾਂ ਨੇ ਬਹੁਤ ਸਾਰੇ ਭਾਈਚਾਰਿਆਂ ਨੂੰ ਜਿਹੜੇ ਲੋਕਲ ਸਥਾਨਕ ਉਹਨਾਂ ਦੇ ਹੁੰਦੇ ਆ, ਜਾਂ ਮੇਅਰ ਆ ਉਹਨਾਂ ਦੇ ਇਲਾਕੇ ਦਾ, ਜਾਂ ਉਹਨਾਂ ਦੇ ਹੋਰ ਜਿਹੜੇ ਕਈ ਵੱਖ-ਵੱਖ ਧਰਮਾਂ ਦੇ ਲੋਕ ਆ, ਉਹਨਾਂ ਨੂੰ ਸੱਦਿਆ, ਆਗੂਆਂ ਨੂੰ ਸੱਦ ਕੇ ਤੇ ਉਹਨਾਂ ਦਾ ਮਾਣ ਸਨਮਾਨ ਕਰਦੇ ਆ, ਉਹਨਾਂ ਨੂੰ ਦਾਅਵਤ ਦਿੰਦੇ ਆ ਤੇ ਸਾਰੇ ਮਿਲ ਬੈਠ ਕੇ ਵਿਚਾਰਾਂ ਕਰਦੇ ਭਾਈਚਾਰੇ ਬਾਰੇ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਉਹ ਜੇ ਜਿਹੜਾ ਕਾਰੋਬਾਰ ਕਰ ਰਹੇ ਆ, ਕਿਵੇਂ ਇਹ? ਤੁਸੀਂ?
ਦੇਖੋ, ਸਿੱਖ ਯੂਥ ਹੁਣ ਨਿਰਮਲ ਸੋਹਣੀ ਚੇਅਰਮੈਨ ਹੈ ਇਹਨਾਂ ਦੇ, ਤੇ ਸਾਡੇ ਨਾਲ ਉਹਨਾਂ ਦਾ ਪਿਛਲੇ 30-35 ਸਾਲ ਤੋਂ ਪਿਆਰ ਆ।
ਹਾਂਜੀ। ਹਾਂਜੀ।
ਲੰਬੇ ਚਿਰ ਤੋਂ ਮੈਂ ਪਹਿਲਾਂ ਵੀ ਜਦ ਮੇਰੇ ਤੋਂ ਅਖਬਾਰ ਨਹੀਂ ਵੀ ਹੁੰਦੀ ਸੀ, ਮੈਂ ਉਦੋਂ ਵੀ ਦੇਖਦਾ ਆਇਆ, ਇਹ ਮੀਡੀਆ ਦੀ ਕਾਫੀ ਸਪੋਰਟ ਕਰਦੇ ਰਹੇ ਹੈਗੇ ਆ।
ਹੂੰ।
ਕਮਿਊਨਿਟੀ ਸਾਂਝੇ ਕੰਮਾਂ 'ਚ ਆਪਣਾ ਬਹੁਤ ਯੋਗਦਾਨ ਪਾਉਂਦੇ ਹੈਗੇ ਆ।
ਜੀ।
ਬਿਲਕੁਲ ਪੋਲੀਟੀਕਲੀ ਥੋੜ੍ਹਾ ਨਿਊਟਰਲ ਰਹਿੰਦੇ ਹੈਗੇ ਆ ਤੇ ਸਾਰਿਆਂ ਨਾਲ ਲੈ ਕੇ ਚੱਲਦੇ ਹੈਗੇ ਆ। ਲੋੜ ਕਿਸੇ ਨੂੰ ਵੀ ਪੈ ਜਾਏ ਨਾ ਕੋਈ ਸਰਕਾਰ ਦੁਆਰੇ, ਤੇ ਉਹਦੀ ਇਹ ਮਦਦ ਕਰਦੇ ਆ।
ਹੂੰ।
ਹਰੇਕ ਸਾਲ ਉੱਦਮ ਕਰਦੇ ਆ।
ਹਾਂਜੀ।
ਅਸੀਂ ਚਾਹੁੰਦੇ ਹੋਰ ਇਹਨਾਂ ਨੂੰ ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ੇ ਤੇ ਇਹ ਜਿਹੜੀ ਇਸੇ ਤਰ੍ਹਾਂ ਮਨਾਉਂਦੇ ਰਹਿਣ।
ਠੀਕ ਹੈ, ਧੰਨਵਾਦ ਜੀ। ਇਹ ਅਗਲੀ ਖਬਰ ਵੱਲ ਚੱਲਦੇ ਹਾਂ। ਜਿਹੜਾ ਸੀਜ਼ਨ ਦਾ ਕਬੱਡੀ ਟੂਰਨਾਮੈਂਟ ਹੈ, ਕਿ ਦੂਜਾ ਟੂਰਨਾਮੈਂਟ ਸੀਗਾ, ਉਹ ਟੈਲਫੋਰਡ 'ਚ ਹੋਇਆ ਸੀ ਤੇ ਟੈਲਫੋਰਡ ਦੀ ਟੀਮ ਐਤਕੀ ਇੰਨੀ ਤਗੜੀ ਬਣੀ ਆ ਕਿ ਉਹ ਪਹਿਲੇ ਦੋਵੇਂ ਕੱਪ, ਪਹਿਲਾ ਬ੍ਰੈਡਫੋਰਡ ਦਾ ਤੇ ਦੂਜਾ ਜਿਹੜਾ ਹੈਗਾ ਆ ਆਪਣੇ ਉਹਨਾਂ ਦੇ ਜਿਹੜਾ ਸੀਗਾ ਮੇਜ਼ਬਾਨ ਵੀ ਸੀਗੇ ਤੇ ਲੋਕਲ ਟੈਲੀਫੋਰਡ ਕਲੱਬ ਵੱਲੋਂ ਜਿਹੜਾ ਕਰਾਇਆ ਉਹ ਵੀ ਜਿੱਤ ਗਏ ਆ।
ਹੂੰ। ਲੋਕ ਹਾਂ, ਟੈਲਫੋਰਡ, ਹਾਂ ਹਾਂ।
ਹਾਂਜੀ, ਤੇ ਉਹ ਪਿਛਲੀ ਵਾਰੀ ਉਹਨਾਂ ਨੇ ਡਰਬੀ ਤੇ ਲੈਸਟਰ ਦੀ ਟੀਮ ਨੂੰ ਹਰਾਇਆ ਸੀ, ਐਤਕੀ ਵੁਲਵਰਹੈਂਪਟਨ ਤੇ ਮਿਡਵੇ ਦੀ ਟੀਮ ਜਿਹੜੀ ਸਾਂਝੀ ਸੀਗੀ ਉਹਨੂੰ ਹਰਾਇਆ। ਇਹਦੇ ਬਾਰੇ ਕੀ ਕਹੋਗੇ, ਕਬੱਡੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇੱਕ ਤਾਂ ਜਿਹੜੀ ਮੇਨ ਖਾਸ ਗੱਲ ਆ ਨਾ ਬਈ ਸੰਦੀਪ ਨੰਗਲ ਜਿਹਨੂੰ ਆਪਣਾ ਸਾਰਿਆਂ ਨੂੰ ਪਤਾ, ਕੁਝ ਸਮਾਂ ਪਹਿਲਾਂ ਉਹਦੀ ਯਾਦ ਕਰਾਇਆ ਹੈਗਾ।
ਹਾਂਜੀ, ਹਾਂ, ਉਹਦੀ ਯਾਦ ਵਿੱਚ ਕੀਤਾ। ਹੂੰ।
ਤੇ ਮੈਂ ਦੇਖਿਆ ਵੀ ਟੂਰਨਾਮੈਂਟ 'ਤੇ ਆਏ ਵੀ ਲੋਕ ਜਾਂ ਵੀਡੀਓ ਦੇਖੀਆਂ ਜਾਂ ਫੋਟੋ ਸਾਨੂੰ ਪਹੁੰਚੀਆਂ ਹੈਗੀਆਂ, ਤੇ ਬਹੁਤ ਸਕਸੈਸਫੁਲ ਟੂਰਨਾਮੈਂਟ ਕਿਹਾ ਜਾ ਸਕਦਾ ਹੈਗਾ।
ਬਹੁਤ ਆਏ ਲੋਕ।
ਬਲਵਿੰਦਰ ਸਿੰਘ ਵੀ ਤੇ ਸਾਡੇ ਨਾਲ ਲੰਬੇ ਚਿਰ ਤੋਂ, ਬਲਵਿੰਦਰ ਚੱਠਾ ਲੰਬੇ ਚਿਰ ਸਾਡੇ ਨਾਲ ਪਿਆਰ ਆ, 30, 35, 40 ਸਾਲ ਨੇ, ਅੱਵਲ 40 ਸਾਲ ਤੋਂ ਸਾਡਾ ਪਿਆਰ ਇਹਨਾਂ ਨਾਲ, ਥੋੜ੍ਹੀ ਰਿਸ਼ਤੇਦਾਰੀ ਸਾਡੀ ਇਹਨਾਂ ਦੇ ਨਾਲ ਹੈਗੀ ਸੀ।
ਬਲਵਿੰਦਰ ਸਿੰਘ ਚੱਠਾ।
ਤੇ ਇਹ ਪਲੰਡਰ ਵੀ ਰਹਿੰਦੇ ਹੁੰਦੇ ਸੀ ਤੇ ਇਹ ਸੋਹਣਾ ਕਾਰੋਬਾਰ ਹੈ ਇਹਦਾ, ਤੇ ਇਹ ਸਪੋਰਟਸ ਲਈ ਤੇ ਹੋਰ ਸਮਾਜ ਸੇਵਾ ਦੇ ਵਿੱਚ ਵੱਡੀ ਪੱਧਰ 'ਤੇ ਹਿੱਸਾ ਪਾਉਂਦਾ ਰਹਿੰਦਾ ਹੈਗਾ ਤੇ ਟੂਰਨਾਮੈਂਟ ਦੀਆਂ ਵਧਾਈ ਦਿੰਦੇ ਹੈਗੇ ਆ।
ਹੂੰ।
ਤੇ ਤੁਸੀਂ ਅਖਬਾਰ 'ਚ ਬਾਕੀ ਖਬਰ ਦੀ ਪੜ੍ਹ ਹੀ ਲੈਣੀ ਆ।
ਹਾਂਜੀ, ਅੱਗੇ ਚੱਲਦੇ ਹਾਂ। 3 ਨੰਬਰ ਦੀ ਪਹਿਲੀ ਖਬਰ ਉਹ ਹੈਗੀ ਆ ਕਿ ਜਿਹੜਾ ਪੰਜਾਬ ਭਾਰਤ ਦੇ ਵਿੱਚ ਖਾਸ ਕਰਕੇ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਆ, ਉਹ ਚੋਣਾਂ ਦੇ ਸੰਬੰਧ ਵਿੱਚ ਆ ਕਿ ਉੱਥੇ ਸੈਂਟਰ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ ਇੱਕ ਭਈਆਂ ਦਾ ਮੁੱਦਾ ਕਹਿੰਦੇ ਉਠਾਇਆ ਜਾ ਰਿਹਾ ਆ, ਕਿ ਜਿਹੜੇ ਕਹਿੰਦੇ ਆ ਕਿ ਦੂਜੇ ਰਾਜਾਂ ਦੇ ਲੋਕਾਂ ਨੂੰ ਪੰਜਾਬ 'ਚ ਨੌਕਰੀਆਂ ਕਿਉਂ ਦਿੱਤੀਆਂ ਜਾ ਰਹੀਆਂ, ਤੇ ਇਸ ਮਾਮਲੇ ਨੂੰ ਇੱਦਾਂ ਲਿਆ ਗਿਆ ਕਿ ਸੁਖਪਾਲ ਖਹਿਰਾ ਨੇ ਭਈਆਂ ਬਾਰੇ ਕੁਝ ਕਿਹਾ ਆ, ਉਹਦੇ ਬਾਰੇ ਕੀ ਤੁਸੀਂ ਕਹੋਗੇ? ਕੀ ਇਹ ਪੱਤਾ ਖੇਡਿਆ ਜਾ ਰਿਹਾ?
ਬਈ ਜਿੱਥੇ ਤੱਕ ਮੈਂ ਅਖਬਾਰਾਂ ਪੜ੍ਹੀਆਂ, ਮੈਂ ਤਾਂ ਨਹੀਂ ਦੇਖਿਆ ਵੀ ਭਈਆਂ ਬਾਰੇ ਕਿਹਾ। ਉੱਦਾਂ ਉਹਨੇ ਕਿਹਾ ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਲੋਕਾਂ ਨੂੰ ਪ੍ਰਾਇਓਰਟੀ ਚਾਹੀਦੀ ਆ।
ਹੂੰ ਹੂੰ
ਹਾਂ, ਕੋਈ ਖਾਸ ਕਿਸੇ ਦੀ ਕੁਆਲੀਫਿਕੇਸ਼ਨ ਹੈਗੀ ਆ, ਲੋੜ ਹੈਗੀ ਆ, ਉਹ ਬਾਹਰ ਸਟੇਟਾਂ 'ਚੋਂ ਆ ਸਕਦੇ ਆ, ਇੰਡੀਆ ਦੇ ਕਿਤੇ ਵੀ ਆ ਕੇ ਉੱਥੇ ਉਹ ਸਰਵਿਸ ਕਰ ਸਕਦੇ ਆ। ਜੇ ਪੰਜਾਬ 'ਚ ਉਹਨਾਂ ਨੂੰ ਕੋਈ ਨਹੀਂ, ਉਹ ਉਹਨਾਂ ਪੜ੍ਹਿਆ ਲਿਖਿਆ ਬੰਦਾ ਕੁਆਲੀਫਾਈਡ ਲੱਭਦਾ ਹੈਗਾ। ਅਤੇ ਬਾਅਦ 'ਚ ਉਹਨੇ ਭਈਏ ਬਾਅਦ ਜੋੜ ਲਿਆ, ਉਹ ਭਈਆਂ ਨੂੰ ਜੋੜ ਲਿਆ ਉਹਨੇ।
ਉਹ ਤੁਹਾਡਾ ਹੀ ਮਤਲਬ ਮੀਡੀਆ ਵਾਲੇ ਇਹਦਾ ਹੇਰ ਫੇਰ ਕਰ ਜਾਂਦੇ ਕੋਈ ਮੂੰਹ ਦੀ ਗੱਲ।
ਨਹੀਂ, ਮੀਡੀਆ ਨੇ ਹੇਰਫੇਰ ਕੀਤੀ ਹੈਗੀ, ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਨਾਲ ਭਈਏ ਜੋੜਦੇ ਨਾਲ, ਜਦ ਕਿ ਭਈਆਂ ਦੀ ਗੱਲ ਇਹਦੇ ਵਿੱਚ ਉਹ ਮੇਰੇ ਖਿਆਲ ਨਹੀਂ ਕੋਈ ਕੀਤੀ ਜਿੱਥੇ ਤੱਕ ਮੈਂ ਪੜ੍ਹਿਆ ਸੀਗਾ।
ਹਾਂ, ਆਪੋਜੀਸ਼ਨ ਨੇ ਚੁੱਕ ਲਿਆ। ਹੂੰ ਹੂੰ
ਅਤੇ ਉਹ ਇਹ ਸਟੈਂਡ ਪੰਜਾਬ ਦਾ ਚਾਹੀਦਾ ਤਦੇ ਹੀ ਜਿਹੜੀ ਲੰਬੇ ਚਿਰ ਤੋਂ ਜਿਹੜੀ ਸਮੱਸਿਆ ਹੈਗੀ ਆ ਪੰਜਾਬ ਨੂੰ, ਜਿਹੜੀ ਲੋਕਲ ਜਿਹੜੀ ਆ ਸਾਡੀ ਪੋਲੀਟੀਕਲ ਪਾਰਟੀਆਂ, ਉਹ ਹੀ ਪੰਜਾਬ ਦੇ ਹੱਕਾਂ ਲਈ ਲੜ ਸਕਦੀਆਂ। ਇਹ ਨੈਸ਼ਨਲ ਪਾਰਟੀਆਂ ਨਾ ਇਹ ਨਹੀਂ ਲੜ ਸਕਦੀਆਂ।
ਹੂੰ
ਨਾ ਤਾਂ BJP ਨੇ ਗੱਲ ਕਦੀ ਕਰਨੀ ਆ, ਨਾ ਕਾਂਗਰਸ ਨੇ ਕਰਨੀ ਹੈਗੀ ਆ।
ਹੂੰ
ਖਹਿਰਾ ਪੰਜਾਬੀ ਹੋਣ ਦੇ ਨਾਤੇ ਕਰਕੇ ਥੋੜ੍ਹੀ ਜਿਹੀ ਕਈ ਵਾਰੀ ਉਹ ਗੱਲ ਸਹੀ ਕਰਦਾ ਹੈਗਾ, ਪਰ ਜਦ ਪਾਰਟੀ ਚੱਲਦੀ ਪਾਰਟੀ ਲਾਈਨ 'ਤੇ ਚੱਲਣਾ ਪੈਂਦਾ ਹੈਗਾ। ਅਤੇ ਤਦੇ ਅਸੀਂ ਬਹੁਤੀ ਵਾਰ ਕਹੀਦਾ ਵੀ ਜਿਹੜੀ ਪੰਜਾਬ ਦੀਆਂ ਪਾਰਟੀਆਂ ਹੈਗੀਆਂ, ਅਕਾਲੀ ਦਲ ਹੈਗਾ ਆ ਵੀ ਜਾਂ ਹੋਰ ਕੋਈ ਪਾਰਟੀ ਵੀ ਹੋ ਸਕਦੀ ਜਿਹੜੀ ਪੰਜਾਬ ਲਈ ਇਕੱਲੀ ਹੀ ਖੇਤਰੀ ਪਾਰਟੀ ਆ, ਉਹਨੂੰ ਹੀ ਆਪਾਂ ਲਿਆਵਾਂਗੇ ਤਾਂ ਪੰਜਾਬ ਦੇ ਮਸਲੇ ਹੱਲ ਹੋਣੇ ਹੈਗੇ ਆ।
ਹੂੰ
ਜਿਸ ਨੈਸ਼ਨਲ ਪਾਰਟੀਆਂ ਚਾਹੇ ਆਪ ਆ ਅਤੇ ਚਾਹੇ ਉਹ ਕਾਂਗਰਸ ਚਾਹੇ BJP ਆ, ਇਹਨਾਂ ਤੋਂ ਸਾਨੂੰ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ। ਉਹਨਾਂ ਨੇ ਕਰਕੇ ਇਹ ਨਹੀਂ ਦੇਖਣਾ ਹੈਗਾ ਵੀ ਉਹਨਾਂ ਨੇ ਆਪਣੀ ਵੋਟਾਂ ਦੇਖਣੀਆਂ, ਪੰਜਾਬ 'ਚ ਵੋਟਾਂ ਵੀ ਸਾਨੂੰ ਮਿਲਣਗੀਆਂ, ਬਾਹਰੋਂ ਮਿਲਣਗੀਆਂ। ਅਤੇ ਇਹ ਲਈ ਪੰਜਾਬ ਦਾ ਇਹ ਨਾ ਕੋਈ ਬਹੁਤਾ ਜਿਹਦਾ ਲਾਭ ਨਹੀਂ ਪੰਜਾਬ ਨੂੰ ਤੋਂ ਹੋਣਾ। ਇਸ ਲਈ ਮੈਂ ਇਹੀ ਚਾਹੁੰਦਾ ਵੀ ਲੋਕ ਅਕਾਲੀ ਦਲ ਨੂੰ ਨਾਰਾਜ਼ਗੀ ਛੱਡਣ ਅਤੇ ਲੋਕਲ ਪਾਰਟੀ ਬਾਕੀ ਸਟੇਟਾਂ ਵੀ ਇੱਦਾਂ ਹੀ ਕਰਨ।
ਹੂੰ ਹੂੰ ਹੂੰ।
ਨਹੀਂ ਇਹਨਾਂ ਦੇ ਹੁਣ ਪਾਣੀ ਦੇ ਮੁੱਦੇ ਦੇ ਉੱਤੇ ਹਰਿਆਣੇ ਦਾ ਵੀ ਅਤੇ ਦਿੱਲੀ ਦਾ ਅਤੇ ਪੰਜਾਬ ਦਾ ਇਸ਼ੂ ਸਾਂਝਾ ਆ। ਉਹ ਚੰਡੀਗੜ੍ਹ ਦੇ ਇਸ਼ੂ ਦੇ ਵੀ ਆਪਾਂ ਸਾਰਿਆਂ ਨੂੰ ਪਤਾ ਆ, ਸਾਰੇ ਚਾਹੁੰਦੇ ਵੀ ਨਹੀਂ ਇਹ ਸਾਡਾ ਵੀ ਵਿੱਚ ਹਿੱਸਾ ਹੈਗਾ, ਹਰਿਆਣਾ ਮੰਗਦਾ ਆਪਣਾ ਬਰਾਬਰ ਦਾ ਹਿੱਸਾ। ਅਤੇ ਲੰਬੇ ਚਿਰ ਤੋਂ ਇਹ ਆਪੋ ਵਿੱਚ ਆਪਾਂ ਨੂੰ ਪਤਾ ਵੀ ਕਿੰਨੇ ਕੁਛ ਹੋ ਚੁੱਕਾ 30-40 ਸਾਲਾਂ ਦੇ ਵਿੱਚ। ਇਸ ਲਈ ਮੈਂ ਚਾਹੁੰਦਾ ਵੀ ਜੇ ਪੰਜਾਬ ਦੇ ਵਿੱਚ ਪੰਜਾਬ ਨੇ ਤਰੱਕੀ ਕਰਨੀ ਹੈ ਤਾਂ ਲੋਕਲ ਜਿਹੜੀ ਤੁਹਾਡੀ ਪਾਰਟੀ ਨਾ ਖੇਤਰੀ ਪਾਰਟੀ ਆ, ਉਹਨੂੰ ਆਪਾਂ ਸਪੋਰਟ ਕਰਨੀ ਚਾਹੀਦੀ, ਫਿਰ ਹੀ ਉਹ ਮਸਲੇ ਜਿਹੜੇ ਆ ਸਹੀ ਤਰੀਕੇ ਨਾਲ ਪ੍ਰੈਜੈਂਟ ਕਰਨਗੇ।
ਮੈਨੂੰ ਲੱਗਦਾ ਸਹੀ ਮਾਇਨਿਆਂ 'ਚ ਨਾ ਜਿਹੜਾ ਦੇਸ਼ ਆ, ਸੰਵਿਧਾਨ ਦਾ ਕਹਿੰਦਾ ਆ ਭਾਰਤ ਦਾ ਕਿ ਇਹ ਰਾਜਾਂ ਦਾ ਸੰਘ ਆ, ਇਹ ਸੰਘੀ ਪ੍ਰਣਾਲੀ ਬਣਾਈ ਗਈ ਆ।
ਹੂੰ ਹੂੰ
ਇਹ ਜੋ ਦੋਨੇ ਪ੍ਰਣਾਲੀ ਸੰਘੀ ਵੀ ਕੇਂਦਰੀ ਵੀ, ਕੇਂਦਰ ਨੇ ਜ਼ੋਰ ਪਾ ਲਿਆ, ਦਬਾਅ ਪਾ ਲਿਆ ਸਾਰਿਆਂ ਦੇ, ਤੇ ਹੁਣ ਚਾਹੀਦਾ ਸੀ ਸੰਘੀ ਪ੍ਰਣਾਲੀ ਵੀ ਸੰਘ ਜਿਹੜੇ ਆਪਸ ਵਿੱਚ ਰਾਜ ਆ ਉਹ ਸਟੇਟਾਂ ਆਪਣੇ ਸਮਝੌਤੇ ਆਪ ਕਰਨ, ਲੈਣ ਦੇਣ ਦਾ ਸਮਝੌਤਾ ਆਪ ਟੀਟੀਆਂ ਕਰਨ, ਸੰਧੀਆਂ ਕਰਨ ਤੇ ਉਹ।
ਹੂੰ ਹੂੰ। ਕਈ ਕਈ ਸਮਝੌਤੇ ਨਹੀਂ ਹੋਣੇ ਹੈਗੇ। ਪੰਜਾਬ ਦੇ ਵਿੱਚ ਨੌਜਵਾਨ ਬੇਰੁਜ਼ਗਾਰ ਬਹੁਤ ਆ, ਵੱਡੀ ਪੱਧਰ 'ਤੇ ਆਪਾਂ ਸਾਰਿਆਂ ਨੂੰ ਪਤਾ ਕੈਨੇਡਾ ਅਮਰੀਕਾ ਨੂੰ 25-30 ਲੱਖ ਜਾ ਰਹੇ ਹੈਗੇ, ਨੌਕਰੀ ਉੱਥੇ ਮਿਲਦੀ ਨਹੀਂ ਹੈਗੀ।
ਹੂੰ
ਇਸ ਲਈ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਇਹਨਾਂ ਕਰਕੇ ਇੱਥੇ ਇਨਵੈਸਟਮੈਂਟ ਨਹੀਂ ਆਈ ਬਾਰਡਰ ਦੇ ਏਰੀਆ ਹੋਣ ਕਰਕੇ।
ਹੂੰ
ਇੱਕ ਥੋੜ੍ਹੇ ਇੱਥੇ ਗੈਂਗਸਟਰ ਆ ਗਏ, ਕਰਪਸ਼ਨ ਆ ਗਈ, ਉਹਦੇ ਕਰਕੇ ਵੀ ਕੋਈ ਇੰਡਸਟਰੀ ਨਹੀਂ ਇੱਥੇ ਆ ਰਹੀ ਹੈਗੀ। ਇਸ ਲਈ ਇੱਥੇ ਜੋਬਾਂ ਬਹੁਤ ਥੋੜ੍ਹੀਆਂ ਹੈਗੀਆਂ, ਜਿਹੜੀਆਂ ਥੋੜ੍ਹੀਆਂ ਜੋਬਾਂ ਹੈਗੀਆਂ ਉਹ ਵੀ ਬਾਹਰਾਂ ਦੇ ਦਿੱਤੀਆਂ ਜਾਂਦੀਆਂ। ਖਹਿਰਾ ਇਹ ਕਹਿਣਾ ਚਾਹੁੰਦਾ ਸੀਗਾ।
ਹੂੰ ਹੂੰ ਹੂੰ। ਹਾਂਜੀ, ਅਗਲਾ ਸਵਾਲ ਹੈ, ਆਪਾਂ ਖਾਸ ਕਰਕੇ ਬਹੁਤੀ ਵਾਰੀ ਇਹ ਗੱਲ ਕਰਦੇ ਹੁੰਦੇ ਹਾਂ ਕਿ ਜਿਹੜਾ ਦਲ ਬਦਲੂ ਕਾਨੂੰਨ ਆ ਉੱਥੇ। ਦਲ ਬਦਲਣ ਦੀ ਅੱਜ ਇਹਨਾਂ ਦਿਨਾਂ ਵਿੱਚ ਡੱਡੂਆਂ ਵੀ ਛੱਪੇ ਮਾਰ ਮਾਰ ਕੇ ਇੱਧਰ ਉੱਧਰ ਜਾਂਦੇ ਆ।
ਹੂੰ ਹੂੰ ਹੂੰ
ਤੇ ਦੂਜੀ ਗੱਲ ਇਹ ਹੈਗੀ, ਆਪ ਜਿਹੜੀ ਪਾਰਟੀ ਆ ਵਿਦੇਸ਼ੀ ਫੰਡਾਂ ਕਾਰਨ ਫਸੀ। ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਤੇ ਉਹ ਫੰਡਾਂ ਬਾਰੇ ਕਾਫੀ ਵੇਰਵੇ ਦਿੱਤੇ ਗਏ ਪੇਪਰ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ?
ਹੋਇਆ ਐਤਕੀ ਫੇਰ ਹੁਣ ਇਹ ਖਬਰ ਫੇਰ ਚੱਲ ਈਡੀ ਵੱਲੋਂ ਕਾ ਚੱਲਦੀ ਹੈਗੀ, ਉਹਨੇ ਕਹਿੰਦੇ 7 ਕਰੋੜ ਵਿਦੇਸ਼ੀ ਫੰਡ ਦੇ ਸਾਰੇ ਪ੍ਰੋਪਰ ਪ੍ਰੂਫ ਲੱਭ ਹੈਗੇ ਆ ਤੇ ਬਾਹਰੋਂ ਫੰਡ ਲਿਜਾਣ ਤੇ ਪਾਬੰਦੀਆਂ ਹੁੰਦੀਆਂ, ਤੁਸੀਂ ਛੇਤੀ ਕਿਤੇ ਕਿਸੇ ਪੋਲੀਟੀਕਲ ਪਾਰਟੀ ਧਰਮ ਤੁਸੀਂ ਗੁਰਦੁਆਰੇ ਵੀ ਨਹੀਂ ਇੱਥੇ ਪੈਸੇ ਘੱਲ ਸਕਦੇ ਲਾ ਇਹ ਕਹਿੰਦੇ ਹੈਗੇ ਆ, ਤੇ ਇਹਨਾਂ ਨੂੰ ਨਹੀਂ ਲੈਣੇ ਚਾਹੀਦੇ ਸੀਗੇ ਤੇ ਲੈ ਵੀ ਨਹੀਂ ਬਹੁਤੇ ਖਾਲਿਸਤਾਨੀਆਂ ਕੋਲੋਂ।
ਹੂੰ ਹੂੰ
ਇਹਨਾਂ ਦੋਸ਼ ਇਹੀ ਲੱਗਦਾ ਵੀ ਸਿੱਖ ਜਸਟਿਸ ਤੋਂ ਰਾਹੀਂ ਤੁਹਾਨੂੰ ਪੈਸੇ ਮਿਲੇ ਆ, ਉਹ ਤਾਂ ਦੇਸ਼ ਦੇ ਵਿੱਚ ਆਪਣੀ ਸਟੇਟ ਜੁਦੀ ਕਰਨੀ ਚਾਹੁੰਦੀ, ਪੰਜਾਬ ਨੂੰ ਤੋੜਨਾ ਚਾਹੁੰਦੀ ਹੈਗੀ ਆ, ਤੇ ਤੁਸੀਂ ਉਹ ਤੋਂ ਸਪੋਰਟ ਕਿੱਦਾਂ ਲੈ ਲਈ? ਇਹਦੇ ਨਾਲ ਬੜੀ ਆਪ ਦੀ ਨਾ ਜਿਹੜੀ ਹੈ ਵੀ ਲੋਕਾਂ ਦੇ ਵਿੱਚ ਸ਼ਾਖ ਨੂੰ ਕਾਫੀ ਇਹਦੇ ਨਾਲ ਧੱਕਾ ਲੱਗਿਆ ਕਿ ਦਲ ਬਦਲਣ ਦੀ ਗੱਲ ਤੁਸੀਂ ਕੀਤੀ ਨਾ, ਦਲ ਬਦਲ ਮੇਰਾ ਤਾਂ ਇਹਨਾਂ ਦਾ ਟਰਸਟ ਹੀ ਹਟ ਗਿਆ ਸਾਰੇ ਪਾਰਟੀਆਂ ਪੋਲੀਟੀਸ਼ਨ ਕੋਲੋਂ।
ਹੂੰ ਹਾਂਜੀ
ਤੇ ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਵੀ ਜਿਹੜੇ ਵੀ ਦਲ ਬਦਲ ਵਾਲੇ ਹੈਗੇ ਆ ਨਾ, ਇਹਨਾਂ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਇਹਨਾਂ ਨੂੰ ਹਰਾਉਣਾ ਹੀ ਚਾਹੀਦਾ ਹੈਗਾ। ਇਹ ਜਾਣੇ ਅਣਜਾਣੇ ਨਾ, ਇਹ ਜਿਹੜੇ ਹੈਗੇ ਆ ਨਾ, ਕਦੀ ਕਈ ਬੰਦੇ ਦੇਖੇ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਬਦਲ ਲੈਂਦੇ ਆ। ਘੱਟੋ ਘੱਟ ਪਾਰਟੀ ਜਿਹੜੀ ਹੈਗੀ ਆ ਉਹ ਉਹਨਾਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਨੂੰ ਸੀਟਾਂ ਨਾ ਦੇਣ, ਕੋਈ ਨਾ ਕੋਈ ਬਣਾਏ ਹੋਵੇ, 4-5 ਸਾਲ ਤੋਂ ਮੈਂਬਰਸ਼ਿਪ ਉਹਦੀ ਹੋਵੇ ਤੇ ਉਹ ਹੀ ਬੰਦਾ ਜਿਹੜਾ ਹੈਗਾ ਆ MLA ਦਾ ਜਾਂ ਪਾਰਲੀਮੈਂਟ ਮੈਂਬਰ ਦਾ ਅਹੁਦੇਦਾਰ ਹੋਣਾ ਚਾਹੀਦਾ ਹੈਗਾ। ਇਹੀ ਕਰਦੇ ਆ ਵੀ 2 ਦਿਨ ਪਹਿਲਾਂ ਆਉਂਦਾ ਤੇ ਉਹਨੂੰ ਬਾਅਦ ਅਨਾਉਂਸ ਕਰਨ ਦੇ ਸਾਡੇ ਵੱਲੋਂ ਇਲੈਕਸ਼ਨ ਕਾਂਗਰਸ ਵੱਲੋਂ ਲੜੂਗਾ, ਅਕਾਲੀਆਂ ਲੜੂ। ਕਈ ਬੰਦੇ ਮੈਂ ਤਿੰਨ ਤਿੰਨ ਪਾਰਟੀਆਂ 2 ਸਾਲਾਂ 'ਚ ਬਦਲ ਲਈਆਂ। ਤੇ ਲੋਕ ਪੰਜਾਬ ਦਿਆਂ ਨੂੰ ਆਪ ਹੀ ਸੋਚਣਾ ਚਾਹੀਦਾ, ਇਹ ਤਾਂ ਹਟਣਗੇ ਜੇ ਲੋਕ ਥੋੜ੍ਹੇ ਜਾਗਰਤ ਹੋਣਗੇ। ਤੇ ਜਿਹੜੇ ਦਲ ਬਦਲ ਕਰਨ ਵਾਲੇ ਤੇ ਇਹਨਾਂ ਨੂੰ ਵੋਟ ਅਸੀਂ ਤਾਂ ਇਹ ਕਹਿੰਦੇ ਵੀ ਨਹੀਂ ਪਾਉਣੀ ਚਾਹੀਦੀ ਪੰਜਾਬ ਦੇ ਲੋਕਾਂ ਨੂੰ।
ਜੀ। ਅਗਲੀ ਖਬਰ ਹੈ ਜੀ, ਜਿਹੜਾ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਦਾ ਮਾਮਲਾ ਕਾਫੀ ਭਖਿਆ ਹੋਇਆ ਆ ਤੇ ਦੋਵਾਂ ਦੇਸ਼ਾਂ ਦੇ ਇਹਦੇ ਨਾਲ ਸੰਬੰਧ ਵੀ ਕਾਫੀ ਵਿਗੜੇ ਆ।
ਹੂੰ ਹੂੰ ਹੂੰ
ਤੇ ਉਹ ਜਿਹੜੀ ਆ ਤੁਸੀਂ ਗੱਲ ਉਹਦੀ ਪੇਸ਼ੀ ਵੇਲੇ ਕਹਿੰਦੇ ਕਿ ਸੈਂਕੜੇ ਸਿੱਖ ਜਿਹੜੇ ਨੌਜਵਾਨ ਆਪਣੇ ਖਾਲਿਸਤਾਨ ਦੇ ਝੰਡੇ ਲੈ ਕੇ, ਪੋਸਟਰ ਲੈ ਕੇ ਅਦਾਲਤ ਵਿੱਚ ਪਹੁੰਚੇ ਸਨ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਵਿੱਚ ਹੁਣ 3 ਬੰਦਿਆਂ ਦੀ ਪੇਸ਼ੀ ਹੋਈ ਆ ਤੇ ਇੱਕ ਬੰਦੇ ਦੀ ਉਹਨੇ ਪੇਸ਼ੀ ਨਹੀਂ ਕੀਤੀ ਕਰਕੇ ਉਹ ਅਜੇ ਮੇਰੇ ਖਿਆਲ ਟੋਰਾਂਟੋ 'ਚ ਹੀ ਆ।
ਹਾਂਜੀ।
ਤੇ ਉੱਥੇ ਉਦੋਂ ਲੋਕ ਵੱਡੀ ਪੱਧਰ 'ਤੇ ਗਏ ਸੀਗੇ ਤੇ ਐਤਕੀ ਪਹਿਲੀ ਵਾਰੀ ਉਹਨਾਂ ਦੀ ਜਿਹੜੀ ਪਰਸਨਲ ਜਿਹੜੀ ਆ ਕੋਰਟ ਦੇ ਵਿੱਚ ਅਪੀਅਰ ਹੋਏ ਹੈਗੇ ਆ, ਪਰ ਕੋਰਟ ਦੇ ਵਿੱਚ ਉਹਨੇ ਕਾਫੀ ਵੀ ਇਹਦੇ ਉੱਤੇ ਸਖਤੀ ਕੀਤੀ ਸੀ, ਕੋਈ ਰਿਕਾਰਡ ਨਹੀਂ ਕਰ ਸਕਦਾ ਸੀ, ਕੋਈ ਫੋਟੋਗ੍ਰਾਫੀ ਨਹੀਂ ਕਰ ਸਕਦਾ ਸੀਗਾ।
ਹੂੰ
ਬੜਾ ਇਸ਼ੂ ਜਿਹੜਾ ਅਹਿਮ ਹੈਗਾ, ਵੱਡਾ ਲੀਡਰ ਸੀ ਉਹ, ਠੀਕ ਹੈ, ਖਾਲਸਾ ਰਾਜ ਦੀ ਗੱਲ ਕਰਦਾ ਸੀ ਉਹ, ਤੇ ਇਹਦੇ ਲਈ ਇਹ ਕੈਨੇਡਾ ਤੇ ਇੰਡੀਆ ਦੇ ਇਹਦੇ ਰਿਲੇਸ਼ਨ ਵੀ ਲੰਬੇ ਚਿਰ ਤੋਂ ਜਿਹੜੇ ਹੈਗੇ ਆ ਥੋੜ੍ਹੀਆਂ ਦੂਰੀਆਂ ਵਧੀਆ ਹੈਗੀਆਂ।
ਹੂੰ ਹੂੰ
ਤੇ ਇਹ ਜਦ ਤੱਕ ਇਹ ਅਜੇ ਮੇਰੇ ਖਿਆਲ ਸਮਾਂ ਲੱਗ ਜਾਣਾ ਜਦ ਤੱਕ ਇਹਦੇ ਵੀ ਪੂਰੀ ਡਿਟੇਲ ਹੈ, ਇਹਨੂੰ ਕਿਸੇ ਕਿਹਨੇ ਫੰਡਿੰਗ ਕੀਤੀ ਆ, ਇੰਡੀਅਨ ਗਵਰਨਮੈਂਟ ਨੇ ਕੀਤੀ ਆ ਜਾਂ ਕਿਸੇ ਹੋਰ ਬੰਦੇ ਨੇ ਫੰਡਿੰਗ ਕੀਤੀ ਆ, ਉਹ ਇਹ ਕਹਿਣਾ ਇੱਕ ਕੱਲ੍ਹ ਹੀ ਨੌਜਵਾਨਾਂ, ਇਹਨਾਂ ਨੌਜਵਾਨਾਂ ਦਾ ਉਹਦਾ ਕੋਈ ਨਾ ਤਾਂ ਕਾਰੋਬਾਰ ਦੀ ਸਾਂਝ ਸੀ, ਨਾ ਕੋਈ ਪੋਲੀਟੀਕਲ ਸਾਂਝ ਸੀ, ਤੇ ਇਹ ਨਹੀਂ ਕੱਲ੍ਹ ਹੀ ਮਾਰਿਆ। ਇਹਦੇ ਪਿੱਛੇ ਹੈਗਾ ਤਾਂ ਹੈਗਾ ਵੀ ਇਹਨੂੰ ਕੋਈ ਨਾ ਕੋਈ ਫੰਡਿੰਗ ਮਿਲੀ ਆ ਤੇ ਦਿੱਤੀ ਕਿਹਨੇ ਫੰਡਿੰਗ ਆ, ਉਹ ਅਜੇ ਹੌਲੀ ਹੌਲੀ ਅਜੇ ਉਹ ਬਾਹਰ ਨਹੀਂ ਆ ਰਹੀ ਹੈਗੀ, ਤੇ ਉਹ ਬਾਹਰ ਜਦ ਤੱਕ ਆਉਂਦੀ ਨਹੀਂ ਉਹਨਾਂ ਤੱਕ ਗੱਲ ਕਲੀਅਰ ਨਹੀਂ ਹੋਣੀ ਹੈਗੀ।
ਉਹਨੂੰ ਵਰਤਿਆ ਵੀ ਗਿਆ ਉਹਨਾਂ ਨੂੰ। ਹੂੰ ਹਾਂਜੀ। ਅਗਲਾ ਅਹਿਮ ਅਹਿਮ ਖਬਰ ਹੈਗੀ ਆ ਅੱਗੇ ਸੌਦਾ ਸਾਧ, ਜਿਹਨੂੰ ਰਾਮ ਰਹੀਮ ਕਿਹਾ ਜਾਂਦਾ ਆ, ਤੇ ਉਹਦੀ ਪੈਰੋਲ ਬਾਰੇ ਆ। ਐਸਜੀਪੀਸੀ ਨੇ ਹਾਈ ਕੋਰਟ ਵਿੱਚ ਰਿਟ ਕੀਤੀ ਸੀ, ਅਰਜ਼ੀ ਦਿੱਤੀ ਸੀ ਕਿ ਜਿਹੜੇ ਇਹਨੂੰ ਵਾਰ-ਵਾਰ ਜਿਹੜੀ ਪੈਰੋਲ ਕਿਉਂ ਦਿੱਤੀ ਜਾ ਰਹੀ ਆ, ਜਿਸ ਨਾਲ ਸਿੱਖ ਹਿਰਦਿਆਂ ਨੂੰ ਬਹੁਤ ਠੇਸ ਪਹੁੰਚਦੀ ਆ। ਤੇ ਉਹਦਾ ਅਗਲਾ ਮਾਮਲਾ ਕੀ ਆ, ਹਾਈ ਕੋਰਟ ਨੇ ਕੀ ਨਿਰਦੇਸ਼ ਦਿੱਤੇ ਉਹਦੇ ਸੰਬੰਧ 'ਚ?
ਅਜੇ ਅੰਦੇਸ਼ ਉਹਦੇ ਵਿੱਚ ਉਹ ਸ਼੍ਰੋਮਣੀ ਕਮੇਟੀ ਉਹਨਾਂ ਨੇ ਕਿਹਾ ਹੈਗਾ ਵੀ ਉਹ ਵੀ ਆਪਣਾ ਪੱਖ ਦੱਸਣਗੇ, ਪਰ ਆਪਾਂ ਇਹ ਤਾਂ ਮੇਰੇ ਖਿਆਲ 10ਵੀਂ ਪੜ੍ਹੇ ਨਿਆਣਿਆਂ ਨੂੰ ਨਹੀਂ ਪਤਾ ਵੀ ਬਿਲਕੁਲ ਹੀ ਜਿਹੜੀ ਸਰਕਾਰ ਜਿਹੜੀ ਆ ਸੈਂਟਰ ਦੀ ਤੇ ਹਰਿਆਣਾ ਦੀ, ਉਹਦੀ ਸਪੋਰਟ ਕਰ ਰਹੀ ਹੈਗੀ ਆ।
ਹੂੰ
ਉਹਨੇ ਕਿੰਨੀਆਂ ਬੱਚਿਆਂ ਦੇ ਰੇਪ ਦੇ ਕੇਸ ਆ, ਕਤਲ ਦੇ ਕੇਸ ਆ, ਜਿਹਦਾ ਅਰੈਸਟ ਕਰਨਾ ਸੀ ਉਦੋਂ ਕਿੰਨੀਆਂ ਪ੍ਰਾਪਰਟੀਆਂ ਉਹਦੀਆਂ ਕਈ ਕਰੋੜਾਂ ਦੀ ਪ੍ਰਾਪਰਟੀ ਡਿਸਟਰੋਏ ਕਰਤੀ ਹੈਗੀ ਆ।
ਹੂੰ
ਸਾਰੀ ਪੰਜਾਬ ਤੇ ਹਰਿਆਣਾ ਦੀ ਸਮੱਸਿਆ ਉਹਨੇ ਵੱਡੀ ਇਹ ਨਹੀਂ ਕ੍ਰੀਏਟ ਕੀਤੀ ਆ ਕਰਕੇ ਬੇਅਦਬੀ ਜਿਹੜੀ ਹੈਗੀ ਬਰਗਾੜੀ ਹੋਈ ਆ, ਇਹਦੇ ਤੇ ਇਹ ਦੋਸ਼ ਲੱਗਦੇ ਹੈਗੇ ਆ।
ਹੂੰ
ਤੇ ਇਹ ਨਾ ਇਹਨੂੰ ਵਾਰ-ਵਾਰ ਦਿੱਤੀ, ਇਹ ਤਰ੍ਹਾਂ ਗੌਰਮੈਂਟਾਂ ਜਿਹੜੀਆਂ ਸਾਡੀਆਂ ਹੈਗੀਆਂ ਨੇ, ਚਾਹੇ ਬੀਜੇਪੀ ਆ, ਕਾਂਗਰਸ ਆ ਜਾਂ ਹੋਰ ਪਾਰਟੀਆਂ ਹੈਗੀਆਂ, ਇਹ ਸਾਰੀਆਂ ਸਿੰਸੀਅਰ ਨਹੀਂ ਗੀਆਂ। ਇਹ ਚਾਹੁੰਦੇ ਵੀ ਇੱਦਾਂ ਦੇ ਮੁੱਦੇ ਦੇ ਉੱਤੇ ਬਹਿਸ ਹੁੰਦੀ ਰਹੇ ਤੇ ਲੋਕਾਂ ਦਾ ਧਿਆਨ ਹੋਰ ਪਾਸੇ ਹੋਵੇ, ਸਿਰਫ ਵੋਟਾਂ ਲਈ ਇਹਨੂੰ ਮੋਹਰੇ ਕਰ ਰਹੇ ਆ। ਨਹੀਂ, ਇਹੋ ਜਿਹੇ ਬੰਦੇ ਨੂੰ ਤਾਂ ਹੁਣ ਮੇਰੇ ਖਿਆਲ ਫਾਂਸੀ ਲੱਗਣੀ ਚਾਹੀਦੀ ਸੀ ਜਿੰਨੇ ਉਹਦੇ ਦੋਸ਼ ਲੱਗ ਚੁੱਕੇ ਹੈਗੇ ਆ। ਪਰ ਇਹ ਹਿਸਾਬ ਨਾਲ ਸਾਡੇ ਜਿਹੜੀ ਗੰਦੀ ਪੋਲਿਟਿਕਸ ਏਸ਼ੀਅਨ ਕੰਟਰੀਆਂ ਦੇ ਵਿੱਚ, ਉੱਥੇ ਸਿਰਫ ਵੋਟਾਂ ਦੇਖੀਆਂ ਜਾਂਦੀਆਂ ਵੀ ਇਹਦੇ ਸ਼ਰਧਾਲੂ ਬਹੁਤ ਆ, ਲੱਖਾਂ 'ਚ ਹੈਗੇ ਆ, ਸਾਨੂੰ ਵੋਟਾਂ ਪੈ ਜਾਣਗੀਆਂ। ਸਾਰੀਆਂ ਪਾਰਟੀਆਂ ਬਸ ਜਿੱਦਾਂ ਲਲਚਾਈਆਂ ਨਾ, ਵੋਟਾਂ ਲਈ ਮਗਰ ਤੁਰੀਆਂ ਫਿਰਦੀਆਂ ਹੈਗੀਆਂ। ਤੇ ਜਿਹੜੀ ਇਹ ਜੇ ਇਸ ਪਾਰਟੀ ਦਾ ਨਹੀਂ ਰਾਜ ਹੁੰਦਾ ਹਰਿਆਣੇ ਜਾਂ ਦਿੱਲੀ 'ਚ, ਆਪਣੇ ਪੰਜਾਬ 'ਚ ਹੁੰਦਾ, ਉਹਦਾ ਜ਼ਰੂਰ ਥੋੜ੍ਹਾ ਜਿਹਾ ਅਸਰ ਜਿਹੜਾ ਆ ਕੋਰਟਾਂ ਦੇ ਉੱਤੇ ਪੈਂਦਾ ਹੈਗਾ ਤੇ ਅਫਸਰ ਜਿਹੜੇ ਆ ਇਹਨਾਂ ਨੂੰ ਕੋਈ ਨਾ ਕੋਈ ਪਰੋਲ ਦਿੰਦੇ ਹੀ ਰਹਿੰਦੇ ਹੈਗੇ ਆ, ਜਿਹੜੀ ਕਿ ਬੰਦ ਹੋਣੀ ਚਾਹੀਦੀ ਆ।
ਹੂੰ ਹਾਂਜੀ, ਇਹ ਤਾਂ ਕੁਝ ਪੋਲੀਟੀਕਲ ਖਬਰਾਂ ਹੋਈਆਂ। ਅੱਗੇ ਇੱਕ ਸੋਸ਼ਲ ਸਮਾਜ ਦੀ ਇੱਕ ਖਬਰ ਆ ਕਿ ਜਿਵੇਂ ਲੈਸਟਰ ਵਿੱਚ ਇੱਕ ਔਰਤ ਦੀ ਲਾਸ਼ ਉਹਦੇ ਘਰ ਵਿੱਚੋਂ ਮਿਲੀ ਆ, ਉਹਦੇ ਸੰਬੰਧ ਵਿੱਚ ਕਿਸੇ ਨੂੰ ਫੜਿਆ ਗਿਆ ਕੋਈ ਹੈ ਤੁਹਾਡੇ ਕੋਲ ਜਾਣਕਾਰੀ, ਕੋਈ ਖਬਰ ਕੀ ਕਹਿੰਦੀ ਆ?
ਹੂੰ ਹੂੰ ਹਾਂਜੀ, ਇਹਦੇ ਵਿੱਚ ਬੀਬੀ ਭਜਨ ਕੌਰ ਨਾਂ ਦੀ ਬੀਬੀ ਨੂੰ 5-6 ਦਿਨ ਪਹਿਲਾਂ ਕਤਲ ਕਰਤਾ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਬੰਦੇ ਨੂੰ ਨਹੀਂ ਉਹਤੇ ਦੋਸ਼ ਲੱਗਾ ਸੰਦੀਪ ਸਿੰਘ ਦੇ ਉੱਤੇ, ਤੇ ਉਹਦਾ ਪਰਿਵਾਰ ਦਾ ਮੈਂਬਰ ਹੀ ਹੈਗਾ।
ਹੂੰ ਹੂੰ
ਬੜੀ ਮਾੜੀ ਖਬਰ ਹੈਗੀ ਆ ਤੇ ਚਾਹੀਦਾ ਨਹੀਂ ਹੁੰਦਾ ਜੇ ਘਰ ਦੇ ਵਿੱਚ ਕਿਸੇ ਕਿਸੇ ਦੂਰੀਆਂ ਵੀ ਹੈਗੀਆਂ, ਨਹੀਂ ਵੀ ਖਿਆਲ ਰਲਦੇ ਹੈਗੇ ਨਾ, ਇੱਥੇ ਤੱਕ ਨਹੀਂ ਜਾਣਾ ਹੈਗਾ। ਇਹਦੇ ਨਾਲ ਕਮਿਊਨਿਟੀ ਬਦਨਾਮ ਵੀ ਹੋਈ ਆ, ਤੁਹਾਡਾ ਪਰਿਵਾਰ ਵੀ ਖਰਾਬ ਹੋਇਆ ਤੇ ਲੰਬੇ ਚੱਲੀ ਜਿਹੜਾ ਵੀ ਦੋਸ਼ੀ ਹੈਗਾ ਉਹਨੂੰ ਜੇਲ੍ਹ ਹੋਣੀ ਹੈਗੀ ਆ। ਤੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ।
ਹੂੰ ਹੂੰ
ਬੜੀ ਇਹ ਮਾੜੀ ਖਬਰ ਆ ਇਹ।
ਹਾਂਜੀ, ਇਸ ਜੀ ਖਬਰ ਹੀ ਇੱਕ ਹੋ ਰਿਹਾ, ਉਹ ਹੈਗੀ ਕਿ ਲੋਕੀ ਅੱਜ ਕੱਲ੍ਹ ਹੈਗਾ ਕੁੱਤੇ ਬਿੱਲੀਆਂ ਘਰ 'ਚ ਰੱਖ ਲੈਂਦੇ, ਕਈਆਂ ਨੇ ਬਹੁਤ ਜਿਹੜੇ ਤਗੜੇ ਖੂਨਖਾਰ ਜਿਹਨਾਂ ਪਿਟਬੁਲ ਵੀ ਕਿਹਾ ਜਾਂਦਾ, ਕੋਈ ਇਹੋ ਜਿਹੇ ਬੁਲੀ ਕੁੱਤੇ ਹੁੰਦੇ ਆ, ਤੇ ਉਹ ਘਰ ਦੀ ਕੀ ਉਹ ਮਾਲਕਣ ਹੀ ਸੀ ਜਿਹਨੂੰ ਉਹਨਾਂ ਨੇ ਮਾਰ ਦਿੱਤਾ?
ਦੇਖੋ, ਤੁਹਾਡੇ ਸਾਹਮਣੇ ਹੀ ਆ, ਮਾਲਕਣ ਨਹੀਂ ਸੀ ਮੇਰੇ ਖਿਆਲ, ਤੇ ਹੋਰ ਸੀਗੀ ਕੋਈ ਲਾਗੇ ਕੋਈ ਜਾ ਰਿਹਾ, ਉਹਨੂੰ ਉਹਨੇ ਮਾਰਤਾ ਹੈਗਾ।
ਹੂੰ
ਤੇ ਇੱਥੇ ਕਾਨੂੰਨ ਬਹੁਤ ਸਖਤ ਹੈ ਇੰਗਲੈਂਡ 'ਚ।
ਹੂੰ
ਜੇ ਕੁੱਤਾ ਕਿਸੇ ਨੂੰ ਵੱਢ ਦੇਵੇ ਨਾ, ਉਹ 'ਤੇ ਤੁਹਾਡਾ ਕੇਸ ਬਣ ਜਾਂਦਾ ਹੈਗਾ, ਉਹਦੇ ਵਿੱਚ ਤੁਹਾਨੂੰ ਫਾਈਨ ਵੀ ਜ਼ਿਆਦਾ ਹੋ ਸਕਦਾ, ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਇਹਦੇ ਵਿੱਚ ਵੀ ਹੁਣ ਪਰਿਵਾਰ ਦੇ ਮੈਂਬਰਾਂ ਨੂੰ 2 ਸਾਲ ਦੀ ਜੇਲ੍ਹ ਹੋਈ ਹੈਗੀ ਆ ਤੇ ਜੁਰਮਾਨਾ ਵੀ, ਫਾਈਨ ਵੀ ਦੇਣਾ ਪਊਗਾ।
ਹੂੰ
ਤੇ ਇਹੋ ਜਿਹਾ ਕੁੱਤੇ ਨਾ ਰੱਖੋ, ਇੱਥੇ ਲਾਅ ਬੜੇ ਸਖਤ ਹੈਗੇ ਆ। ਜਾਣੇ ਅਣਜਾਣੇ ਕਈ ਬੰਦੇ ਸਾਡੇ ਵੀ ਇੱਥੇ ਪੰਜਾਬੀ ਵੀ ਰੱਖਦੇ ਹੈਗੇ ਕੁੱਤੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੇਰੇ ਤੋਂ ਅੱਗੇ ਇੱਦਾਂ ਕੁਛ ਕੇਸ ਆ ਚੁੱਕੇ ਆ, ਜਿੱਥੇ ਇਹੋ ਜਿਹੀਆਂ ਜਿਹੜਾ ਕਿਸੇ ਕੁੱਤੇ ਨੇ ਕਿਸੇ ਨੂੰ ਵੱਢਿਆ ਸੀਗਾ ਜਾਂ ਇਹ ਰਾਤ ਨੂੰ ਭੌਂਕਦੇ ਡਿਸਟਰਬ ਕਰਦੇ ਆ, ਇਹ ਨਹੀਂ ਚਾਹੀਦੇ ਹੈਗੇ। ਤੇ ਇਹ ਜਿਹੜੀਆਂ ਆਪਣੇ ਕੁੱਤੇ ਰੱਖਣ ਦਾ ਜਿਹੜਾ ਸ਼ੌਂਕ ਹੈਗਾ ਨਾ, ਜਿਹੜੀਆਂ ਬੈਨ ਆ ਨਸਲਾਂ, ਉਹ ਨਾ ਰੱਖੋ। ਤੇ ਬਾਕੀ ਇਹਨਾਂ ਨੂੰ ਕੁੱਤੇ ਨਾਲ ਸਦਾ ਹੀ ਆਪਣੇ ਨਾਲ ਜਿਹੜੀ ਹੈ ਚੇਨ ਪਾ ਕੇ ਹੀ ਬਾਹਰ ਨੂੰ ਜਾਓ। ਸਾਡੇ ਲਾਗੇ ਵੀ ਇੱਥੇ ਆਪਣੇ ਪੰਜਾਬ ਦੇ ਦਫ਼ਤਰ ਦੇ ਲਾਗੇ ਲੋਕ ਪਾਰਕ 'ਚ ਆਉਂਦੇ ਸਾਡੇ ਲਾਗੇ, ਤੇ ਸਾਰੇ ਆਪੋ ਆਪਣੀ ਲੀਡ ਪਾਈ ਹੁੰਦੀ ਆ ਤੇ ਉਹ ਲੀਡ ਕਦੇ ਵੀ ਛੱਡਦੇ ਨਹੀਂਗੇ ਤੇ ਪੂਰੇ ਉਹ ਆਪਣੇ ਨਿਗਾਹ ਉਹਨਾਂ ਦੀ ਕੁੱਤੇ 'ਚ ਹੁੰਦੀ ਹੈਗੀ ਆ। ਤੇ ਇਹ ਜਿਹਨਾਂ ਕੋਲ ਹੈਗੇ ਕੁੱਤੇ ਨਾ, ਜ਼ਰੂਰ ਖਿਆਲ ਰੱਖਣ, ਤੁਹਾਨੂੰ ਹਜ਼ਾਰਾਂ ਪਾਉਂਡਾਂ ਦਾ ਫਾਈਨ ਵੀ ਹੋ ਸਕਦਾ, ਜੇਲ੍ਹ ਵੀ ਹੋ ਸਕਦੀ ਆ।
ਹਾਂਜੀ, ਅਗਲੀ ਖਬਰ ਫਿਰ ਆਪਣੇ ਕੋਲ ਪੋਲੀਟੀਕਲ ਆ ਗਈ ਆ ਤੇ ਉਹ 9 ਨੰਬਰ ਤੇ ਤੁਸੀਂ ਲਾਈ ਆ। ਚੰਡੀਗੜ੍ਹ ਵਿੱਚ ਮਸਲਾ ਜਿਹੜਾ ਹੈ ਨਾ ਲੋਕ ਸਭਾ ਚੋਣਾਂ ਵਿੱਚ ਇਹ ਭਖ ਗਿਆ ਹੁਣ। ਜਿਹੜੀ ਕਾਂਗਰਸ ਉਮੀਦਵਾਰ ਇੱਕ ਨੇ ਤਿਵਾੜੀ ਨੇ ਕਿਹਾ ਕਿ ਵੀ ਚੰਡੀਗੜ੍ਹ ਨੂੰ ਸੂਬਾ ਬਣਾ ਦਿਓ, ਇੱਕ ਵੱਖਰਾ ਸੂਬਾ ਬਣ ਜਾਵੇ, ਤੇ ਬਾਕੀ ਦਲਾਂ ਦਾ ਇਹਦੇ ਬਾਰੇ ਕੀ ਖਿਆਲ ਆ?
ਹੁਣ ਇਹ ਤੋਂ ਕਲੀਅਰ ਹੋ ਜਾਂਦਾ ਵੀ ਕਾਂਗਰਸ ਵੀ ਜਿਹੜੀ ਆ ਬਿਲਕੁਲ ਪੰਜਾਬ ਦਾ ਪੱਖ, ਜਿਹੜੀ ਪੰਜਾਬ ਦੀ ਕਾਂਗਰਸ ਆ, ਉਹ ਬਿਲਕੁਲ ਨਹੀਂ ਉਹ ਪੰਜਾਬ ਦਾ ਜਿਹੜੀ ਆ ਇਨਸਾਫ ਦਵਾ ਰਹੀ। ਉਹ ਵੀ ਕਹਿ ਰਹੇ ਵੀ ਇਹਨੂੰ ਜੁਦੀ ਸੂਬਾ ਬਣਾ ਦੇ। ਪਹਿਲੀ ਵਾਰੀ ਨਵੇਂ ਤਰੀਕੇ ਦਾ ਹੀ ਇਹਨਾਂ ਨੇ ਹੋਰ ਇਸ਼ੂ ਛੇੜਤਾ ਹੈਗਾ, ਜਦ ਕਿ ਸਾਰੇ ਪੰਜਾਬੀ ਲੰਮੇ ਚਿਰ ਦੇ ਪੰਜਾਬ ਜੇ ਇਹੋ ਜਿਹੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ ਤੇ ਪੰਜਾਬ ਦਾ ਹਿੱਸਾ ਹੀ ਹੈਗਾ ਆ। ਇਹ ਨਵਾਂ ਹੋਰ ਇਸ਼ੂ ਛੇੜਤਾ ਹੈਗਾ। ਤੇ ਹੁਣ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੇ ਡਿਮਾਂਡ ਕੀਤੀ ਪੰਜਾਬ ਤੁਸੀਂ ਸਾਡੇ ਨਾਲ ਅੱਗੇ ਫੈਸਲੇ ਹੋ ਚੁੱਕੇ ਹੈਗੇ ਆ ਵੀ ਪੰਜਾਬ ਦਾ ਹਿੱਸਾ ਦਿੱਤਾ ਜਾਊਗਾ ਜਾਂ ਨਹੀਂ ਦਿੱਤਾ ਗਿਆ, ਦੇਣਾ ਚਾਹੀਦਾ ਹੈਗਾ। ਇਹ ਫੇਰ ਬੇਨਤੀ ਮੈਂ ਉਹੀ ਕਰਨੀ ਹੈਗੀ ਆ ਬਈ ਤੁਸੀਂ ਆਪਣੀ ਖੇਤਰੀ ਪਾਰਟੀਆਂ ਨੂੰ ਸਹਿਯੋਗ ਦਿਓ। ਜਾਣੇ ਜਾਣੇ ਸਾਡੇ ਕਈ ਮੈਂ ਦੇਖਿਆ ਉਹਨਾਂ ਨੂੰ ਰੋਸ ਆ ਅਕਾਲੀ ਦਲ ਦੇ ਉੱਤੇ ਜਾਂ ਬਾਦਲ ਦੇ ਉੱਤੇ ਰੋਸ ਹੈਗਾ, ਤੇ ਉਹਨਾਂ ਨੇ ਪਹਿਲਾਂ ਕਾਂਗਰਸ ਲੈ ਜਾਂਦੀ ਜਿਹਨੇ ਵੱਡੀ ਪੱਧਰ ਕਤਲਵਾਰ ਕੀਤੀ ਸੀ, ਤੇ ਬਾਅਦ ਦੇ ਵਿੱਚ ਹੁਣ ਇਹਨਾਂ ਨੇ ਆਪ ਲੈ ਜਾਂਦੀ ਆ, ਉਹ ਸ਼ਰਾਬ ਸ਼ਰੂਬ ਪੀਣ ਵਾਲਾ ਬੰਦੇ ਨੂੰ ਲੈ ਜਾਂਦਾ ਹੈਗਾ। ਬਾਕੀ ਉਹ ਤੇ ਕਿੰਨੇ ਕੇਸ ਚੱਲਦੇ ਆ, ਸ਼ਰਾਬ ਦੀ ਪਾਲਿਸੀ ਕਿੰਨੀ ਕਰਪਸ਼ਨ ਹੋਈ ਹੈਗੀ ਆ, ਤੇ ਬੜੀ ਉਹਨਾਂ ਲੋਕਾਂ ਨੂੰ ਵੋਟਾਂ ਪਵਾਤੀਆਂ ਸਾਡੇ ਪੰਜਾਬੀਆਂ ਨੇ ਤੇ ਮੈਂ ਤਾਂ ਕਹਿੰਦਾ ਸੀ ਚੰਗੇ ਆ ਮਾੜੇ, ਫਿਰ ਵੀ ਘਰ ਦੇ ਜਿਹੜੇ ਜਿਹੜੇ ਤੁਹਾਡੇ ਪੰਜਾਬ ਨੂੰ ਦੇ ਵਿੱਚ ਜੰਮੇ ਪਲੇ ਆ ਤੇ ਲੰਬੇ ਚਿਰ ਤੋਂ ਉਹਨਾਂ ਦਾ ਐਕਸਪੀਰੀਅੰਸ ਵੀ ਹੈਗਾ ਸਰਕਾਰ ਕਿੱਦਾਂ ਚਲਾਉਣੀ ਆ, ਉਹਨਾਂ ਨੂੰ ਚਾਹੀਦੀ ਹੁੰਦੀ ਨਾ ਕਿ ਇੱਕ ਬੰਦੇ ਨੂੰ ਐਵੇਂ ਕਮੇਡੀਅਨ ਲਿਆ, ਕੋਈ ਸ਼ਰਾਬੀ ਲਿਆ ਤੇ ਉਹਨੂੰ ਚੀਜ਼ ਛੱਡ ਦਿਓ ਜਿਹਨੇ ਕਦੀ ਕੋਈ ਛੋਟਾ ਮੋਟਾ ਕਾਰੋਬਾਰ ਵੀ ਨਹੀਂ ਕੀਤਾ ਹੈਗਾ, ਤੇ ਉਹ ਪੰਜਾਬ ਨੂੰ ਕਿੱਦਾਂ ਰਨ ਕਰੂਗਾ?
ਜੀ।
ਤੇ ਉਹ ਬਸ ਉਹ ਜੋਕ ਸੁਣਾਉਣ ਦੇ ਇੱਕ ਦਿਨ ਨੀਵੀਂ ਪੱਧਰ ਦੀ ਮੈਂ ਦੇਖਿਆ ਉਹਦੀਆਂ ਗੱਲਾਂ ਹੁੰਦੀਆਂ ਵੀ ਜਿੱਦਾਂ ਕਿਤੇ ਮੁਹੱਲਿਆਂ 'ਚ ਲੜਦੇ ਹੁੰਦੇ ਆ ਬੀਬੀਆਂ ਨਾਲ, ਉੱਦਾਂ ਦੀ ਉਹਦੀ ਬੋਲਚਾਲ ਹੁੰਦੀ ਆ।
ਹਾਂਜੀ, ਅੱਗੇ ਮੈਂ ਗੱਲ ਕਹਾਂਗਾ ਕਿ ਤੁਸੀਂ ਜਿਹੜਾ ਐਤਕੀ ਐਡੀਟੋਰੀਅਲ ਤੁਹਾਡਾ ਸੰਪਾਦਕੀ ਲਿਖਿਆ ਆ, ਉਹ ਹੈਗਾ ਭਾਜਪਾ ਦੀ ਸਿਆਸਤ ਬਾਰੇ ਤੇ ਜਿਹੜਾ ਔਰਤ ਪਹਿਲਵਾਨਾਂ ਦੇ ਨਾਲ ਜਿਨਸੀ ਸ਼ੋਸ਼ਣ ਬਾਰੇ, ਇਹਦੇ ਵਿੱਚ ਕੀ ਤੁਸੀਂ ਮੁੱਦੇ ਉਠਾਏ ਆ?
ਚਲੋ ਮੈਂ ਬਾਕੀ ਤਾਂ ਲੋਕਾਂ ਨੇ ਅਖਬਾਰ ਸਾਰਿਆਂ ਨੇ ਪੜ੍ਹ ਲੈਣੀ ਹੈਗੀ ਆ, ਪਰ ਇਹਦੇ ਉੱਤੇ ਪੰਜਾਬ ਦੇ ਵਿੱਚ ਭਾਜਪਾ ਦੀ ਕਾਫੀ ਵਿਰੋਧਤਾ ਹੋ ਰਹੀ ਹੈਗੀ ਆ।
ਜੀ। ਹੂੰ
ਕੁਛ ਇਹਨਾਂ ਦੇ ਲੀਡਰਸ਼ਿਪ ਨੇ, ਹੁਣ ਨਾਮ ਮੈਂ ਨਾ ਲਵਾਂ, ਉਹਨਾਂ ਦੇ ਬਹੁਤ ਹੀ ਨੀਵੀਂ ਪੱਧਰ ਦੇ ਪੰਜਾਬੀਆਂ ਬਾਰੇ, ਕਿਸਾਨਾਂ ਬਾਰੇ ਸਟੇਟਮੈਂਟ ਦਿੱਤੀਆਂ ਹੈਗੀਆਂ ਵੀ 4 ਜੂਨ ਤੋਂ ਬਾਅਦ ਇਹਨਾਂ ਨੂੰ ਅਸੀਂ ਦੱਸਾਂਗੇ ਵੀ ਕਿੱਦਾਂ ਠੀਕ ਕਰਨਾ ਹੈਗਾ।
ਹੂੰ ਹੂੰ ਹੂੰ
ਇਹ ਹੁਣ ਜੀ ਜਿਹੜਾ ਆਹ ਪਹਿਲਵਾਨਾਂ ਦੇ ਲੰਬੇ ਚਿਰ ਤੋਂ ਆਪਾਂ ਸਾਰਿਆਂ ਨੂੰ ਪਤਾ ਵੀ ਬੀਬੀਆਂ ਨੇ ਬਹੁਤ ਸਾਰੇ ਸ਼ੋਸ਼ਣ ਦੇ ਦੋਸ਼ ਲਾਏ ਸੀਗੇ, ਤੇ ਉਹ ਜਿਹੜੇ ਹੈਗੇ ਆ ਸਰਕਾਰ ਨੇ ਸੁਣਵਾਈ ਨਹੀਂ ਕੀਤੀ, ਲੰਬਾ ਚਿਰ ਉਹ ਧਰਨੇ 'ਤੇ ਬੈਠੇ ਰਹੀਆਂ, ਧਰਨੇ 'ਤੇ ਵੀ ਮੈਂ ਉਹ ਬੱਚਿਆਂ ਨੂੰ ਖਰਾਬ ਕੀਤਾ ਗਿਆ ਹੈਗਾ। ਦੇਖੋ, ਸਪੋਰਟਸ ਦੇ ਵਿੱਚ ਉਹ ਕਈ ਮੈਡਲ ਲਿਆ ਚੁੱਕੀਆਂ ਸੀ, ਨਾਮੀ ਸਪੋਰਟਸ ਦੇ ਵਿੱਚ ਉਹਨਾਂ ਦੇ ਨਾਂ ਸੀਗਾ ਉਹਨਾਂ ਦਾ, ਉਹਨਾਂ ਦੇ ਇਨਸਾਫ ਨਹੀਂ। ਹੁਣ ਇਹ ਕੋਰਟ 'ਚ ਕੇਸ ਚੱਲ ਰਿਹਾ ਹੈਗਾ ਤੇ ਆਸ ਕਰਦੇ ਹਾਂ ਵੀ ਬੱਚਿਆਂ ਨੂੰ ਇਨਸਾਫ ਮਿਲੂਗਾ ਤੇ ਇਹਨੂੰ ਕੋਈ ਨਾ ਕੋਈ ਸਜ਼ਾ ਹੋਣੀ ਚਾਹੀਦੀ ਹੈ ਤੇ ਘੱਟ ਤੋਂ ਘੱਟ ਇਹਨੂੰ ਪਾਰਟੀ ਨੂੰ ਕੱਢਣਾ ਚਾਹੀਦਾ ਵਿੱਚੋਂ, ਉਹਨਾਂ ਨੂੰ ਆਪਣੇ ਤੇ ਅਹੁਦੇ ਤੋਂ ਲਾਹੁਣਾ ਚਾਹੀਦਾ ਇਹਨੂੰ।
ਹੂੰ ਹੂੰ ਸਾਡੇ ਤਬਸਰੇ ਦੇ ਸਮੇਂ ਮੁਤਾਬਕ ਮੇਰਾ ਖਿਆਲ ਸਾਡਾ ਸਮਾਂ ਪੂਰਾ ਹੋਣ ਵਾਲਾ, 2 ਕੁ ਮਿੰਟ ਰਹਿੰਦੇ ਆ। ਮੈਂ ਦੋ ਹੀ ਖਬਰਾਂ ਹੋਰ ਕਰਾਂਗੇ।
ਹੂੰ ਹੂੰ
ਉਹਦੇ ਵਿੱਚ ਇੱਕ ਤਾਂ ਹੈਗੀ ਆ ਗੁਰਦਾਸ ਮਾਨ, ਜਿਹਨੂੰ ਕਿ ਬਹੁਤ ਪ੍ਰਸਿੱਧ, ਬੜੀ ਪ੍ਰਸਿੱਧੀ ਪੰਜਾਬੀ ਦੇ ਗਾਣੇ ਗਾ ਕੇ ਮਿਲੀ, ਪਰ ਉਹਨੇ ਜਿੱਥੇ ਕਈ ਕੁਛ ਇਹੋ ਜਿਹੀਆਂ ਚੀਜ਼ਾਂ ਅਖੀਰੀ ਸਮੇਂ 'ਚ ਕਰ ਗਿਆ ਜਿਨ੍ਹਾਂ ਨਾਲ ਜਿਹੜੇ ਦਰਸ਼ਕਾਂ ਨੇ ਬੜਾ ਉਹਨਾਂ ਨੂੰ ਪਸੰਦ ਨਹੀਂ ਕੀਤਾ।
ਹੂੰ ਹੂੰ
ਜਿਵੇਂ ਗੁਰੂ ਅਮਰਦਾਸ ਜੀ ਦੇ ਨਾਲ ਇੱਕ ਸੂਟੇਬਾਜ਼ ਬਾਬੇ ਦੀ ਤੁਲਨਾ ਕਰ ਦਿੱਤੀ ਉਹਨਾਂ ਕਿਤੇ ਗਾਣੇ ਦੇ ਵਿੱਚ ਕੋਈ ਲਿਖ ਦਿੱਤਾ ਸੀ। ਉਹ ਕੀ ਮਾਮਲਾ ਸੀਗਾ ਜੀ?
ਇਹ ਕੁਝ ਸਾਲ ਪਹਿਲਾਂ ਦਾ ਮਾਮਲਾ, ਹੁਣ ਕਰੰਟ ਤਾਂ ਨਹੀਂ ਗਾ ਇਹ, ਪਰ ਉਹ ਕੇਸ ਹੁਣ ਕੋਰਟ 'ਚ ਗਿਆ ਕਰਕੇ ਤੇ ਇਹ ਖਬਰ ਆ ਰਹੀ ਹੈਗੀ ਆ।
ਉਹਦੀ ਪੇਸ਼ੀ ਹੋਣੀ ਹੈ ਤਾਂ ਇਹ ਉੱਠਿਆ। ਹਾਂਜੀ। ਹੂੰ
ਤੇ ਇਹ ਵੀ ਨਾ ਜਿਹੜੇ ਹੈਗੇ ਗਾਇਕ ਵੀ ਹੈਗੇ, ਇਹਨੇ ਵੀ ਕਾਮਯਾਬ ਸੇਵਾ ਪੰਜਾਬੀ ਤੇ ਘੱਟ ਕੀਤੀ ਆ ਤੇ ਇਹਨਾਂ ਨੇ ਵੀ ਉਹਨਾਂ ਬਾਬਿਆਂ ਨੂੰ ਪ੍ਰਮੋਟ ਕਰਦੇ ਜਿਹੜੇ ਚਲਮਾਂ ਪੀਂਦੇ ਆ, ਸਿਗਰਟਾਂ ਪੀਂਦੇ ਆ, ਪਤਾ ਆ ਵੀ ਸਭ ਝੂਠ ਆ, ਉਹਨਾਂ ਨੂੰ ਇਹਨੇ ਰੱਬ ਬਣਾਇਆ ਪਿਆ ਤੇ ਇਹਨਾਂ ਨੂੰ ਉਹ ਪੈਸੇ ਦੇ ਦਿੰਦੇ ਆ ਤੇ ਇਹ ਉਹਨਾਂ ਨੂੰ ਰੱਬ ਬਣਾਉਂਦੇ ਆ। ਇਹਨਾਂ ਕੋਲ ਚਲੋ ਲਫ਼ਜ਼ ਬਹੁਤ ਸੋਹਣੇ ਹੁੰਦੇ ਆ, ਪੰਜਾਬੀ ਸਟਰੋਂਗ ਹੁੰਦੀ ਇਹਨਾਂ ਦੀ। ਤੇ ਇਹ ਜਿਹੜੇ ਇਹਨਾਂ ਨੇ ਨਾ ਬਿਲਕੁਲ ਜਿਹੜਾ ਗੁਰੂਡਾਮ ਵਧਿਆ ਨਾ, ਬਾਬਾਵਾਦ ਵਧਿਆ ਨਾ, ਤੇ ਸਾਡੇ ਗਾਇਕਾਂ ਦਾ ਵੱਡਾ ਹਿੱਸਾ ਹੈਗਾ। ਜਿਹੜਾ ਵੀ ਬਾਬਾ ਬਣਨਾ ਚਾਹੁੰਦਾ ਉਹ ਹੀ ਕਰਦਾ ਕਿ ਗਾਇਕ ਨੂੰ 2 ਲੱਖ ਰੁਪਏ ਦਿੰਦਾ ਤੇ ਉਹ ਤੇ 2 ਘੰਟੇ ਪ੍ਰੋਗਰਾਮ ਦਾ ਲੋਕ ਵੱਡੀ ਵੱਡੇ ਇਕੱਠੇ ਹੋ ਜਾਂਦੇ ਆ ਤੇ ਉਹਨੂੰ ਮੱਥਾ ਟੇਕ ਦਿੰਦਾ, ਉਹਦੀ ਇੰਨੀ ਵਡਿਆਈ ਕਰਦਾ, ਲੋਕ ਉਹਨੂੰ ਰੱਬ ਸਮਝਣ ਲੱਗ ਪੈਂਦੇ ਆ ਵੀ ਦੇਖੋ ਜੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ, ਜਦ ਕਿ ਸਾਰਾ ਝੂਠ ਹੁੰਦਾ ਹੈਗਾ।
ਹੂੰ
ਤੇ ਮੈਂ ਤਾਂ ਕਹਿੰਦਾ ਇਹਨੂੰ ਬੇਸ਼ੱਕ ਉਹਨੇ ਮਾਫੀ ਮੰਗ ਲਈ ਸੀ, ਪਰ ਮੈਂ ਚਾਹੁੰਦਾ ਹਾਂ ਵੀ ਇਹਨੂੰ ਥੋੜ੍ਹੀ ਬਹੁਤੀ 2-4 ਵੀਕਾਂ ਲਈ ਜਾਂ ਮਹੀਨਿਆਂ ਲਈ ਅੰਦਰ ਜਾਣਾ ਚਾਹੀਦਾ ਤਾਂ ਜੋ ਬਾਕੀ ਗਾਇਕਾਂ ਨੂੰ ਜਿਹੜਾ ਹੈਗਾ ਮੈਸੇਜ ਮਿਲ ਜਾਏ। ਇਹਨੂੰ ਆਪ ਹੀ ਨਹੀਂ ਜਾਣਾ ਚਾਹੀਦਾ, ਕੱਲ੍ਹ ਹੀ ਜਾਂਦੇ ਲੋਕ ਉੱਥੇ, ਪਤਾ ਹੀ ਆ ਵੀ ਇਹ ਫੇਕ। ਹੁਣ ਆਪਾਂ ਬਾਬੇ ਕਿੰਨੇ ਅੰਦਰ ਕਰਾਇਆ, ਅੱਜ ਕੁਦਰਤੀ ਮੈਂ ਫਾਈਲ ਮਤਲਬ ਪੁਰਾਣੀ ਕੱਢ ਲਈ, ਉਹ ਜਿਹੜਾ ਕੇਸ ਬਲ ਹੁਣ ਚੱਲਿਆ ਸੀ, ਬਾਬੇ ਨੂੰ 2 ਸਾਲ ਦੀ 2.5 ਸਾਲ ਦੀ ਜੇਲ੍ਹ ਹੋਈ ਸੀਗੀ।
ਹੂੰ ਜੀ
ਤੇ ਜੇ ਕੋਈ ਪਤਾ ਹੀ ਨਹੀਂ ਕਿੰਨੇ ਕਰੋੜਾਂ ਦੀਆਂ, ਉਹਦਾ 1 ਮਿਲੀਅਨ ਪਾਉਂਡ ਦੇ ਘਰ 'ਚੋਂ ਰਹਿ ਰਿਹਾ ਸੀ, ਕਿੰਨੀਆਂ ਪ੍ਰਾਪਰਟੀਆਂ ਸੀ, ਤੇ ਉਹਨੂੰ ਵੀ ਪੜ੍ਹਨ ਨੂੰ 10 ਮਿੰਟ ਲੱਗ ਗਿਆ ਸੀ ਕਿੰਨੀ ਪ੍ਰਾਪਰਟੀ ਸੀ। ਕੁਦਰਤੀ ਮੇਰੇ ਨਿਗਾਹ ਪੁਰਾਣੀ ਖਬਰ ਪਈ ਸੀ, 2010 ਦੀ ਸੀ ਖਬਰ ਉਹ।
ਜੀ।
ਤੇ ਸਾਡੇ ਜਿਹੜੇ ਇਹ ਗਾਇਕ ਆ, ਜਿਹੜੇ ਜ਼ਿੰਮੇਵਾਰ ਆ, ਜਿਹਨੇ ਸੋਹਣਾ ਸਮਾਜ ਨੂੰ ਬਣਾਉਣਾ ਹੁੰਦਾ, ਇਹ ਉਹ ਬਾਬਿਆਂ ਦੇ ਪੈਰਾਂ 'ਚ ਬੈਠੇ ਹੁੰਦੇ ਤੇ ਉਹਨਾਂ ਦੀ ਉਮਾ ਕਰਨ ਡਏ ਹੁੰਦੇ। ਇਹਨਾਂ ਨੇ ਜਿੰਨਾ ਨਾ ਚੰਗਾ ਵੀ ਕੀਤਾ ਉਹ ਕੁਛ ਨਹੀਂ, ਪਰ ਕੁਛ ਜਿਹੜੇ ਨਾ ਇਹ ਜਾਂ ਤਾਂ ਇਹ ਜਾਣਾ ਬੰਦ ਕਰ ਦੇਣ ਉੱਥੇ, ਨਸ਼ੇ ਪ੍ਰਮੋਟ ਇਹ ਨਹੀਂ ਕੀਤੇ ਆ, ਗੰਨ ਕਲਚਰ ਇਹ ਨਹੀਂ ਪ੍ਰਮੋਟ ਕੀਤਾ ਹੈਗਾ, ਬਾਬਾਵਾਦ ਨਹੀਂ ਪ੍ਰਮੋਟ ਕੀਤਾ ਹੈਗਾ। ਤੇ ਲੋਕ ਅਜੇ ਵੀ ਜਾਣੇ ਅਣਜਾਣੇ ਜਿਹੜੀ ਮੈਂ ਇਹ ਵੀ ਆਮ ਲੋਕ ਤਾਂ ਜਿਹੜੇ ਪੰਥਕ ਉਹ ਤਾਂ ਇਹੀ ਕਹਿ ਰਿਹਾ ਵੀ ਇਹ ਸਰਕਾਰ ਦੀ ਪਾਲਿਸੀ ਸੀਗੀ ਵੀ ਬੱਚੇ ਸਿੱਖੀ ਵੱਲ ਨਾ ਆਉਣ, ਖਾੜਕੂਵਾਦ ਨੂੰ ਨਾ ਜਾਣ, ਖਾਲਸਾ ਲੀਗ ਦੀ ਗੱਲ ਨਾ ਚੱਲੇ, ਉਹਨੂੰ ਫੇਲ ਕਰਨ ਦੇ ਇਹਨਾਂ ਗਾਇਕਾਂ ਨੂੰ ਪ੍ਰਮੋਟ ਕਰਕੇ ਨਾ ਤੇ ਬਾਬਾਵਾਦ ਨੂੰ ਪ੍ਰਮੋਟ ਕੀਤਾ ਤਾਂ ਜੋ ਪੰਜਾਬ ਨੂੰ ਸਦਾ ਲਈ ਗੁਲਾਮ ਬਣਾ ਕੇ ਰੱਖਿਆ ਜਾ ਸਕੇ।
ਮੇਰੇ ਖਿਆਲ ਇੱਕ ਹੋਰ ਖਬਰ ਆਪਾਂ ਕਰਾਂਗੇ ਹੁਣ। ਇਹ ਕਹਿੰਦੇ ਬਰਤਾਨਵੀ ਸਰਕਾਰ ਜਿਹੜੀ ਆ ਗ੍ਰੈਜੂਏਟ ਵੀਜ਼ਾ ਜਿਹੜਾ ਉਹ ਬੰਦ ਕਰਨ ਦੀ ਸੋਚ ਰਹੀ ਆ। ਇਹ ਕੀ ਮਾਮਲਾ ਹੈ ਜੀ? ਕੀ ਇਹਦੇ ਨਾਲ ਕੀ ਇੰਪੈਕਟ ਪਊਗਾ ਜਿਹੜੇ ਭਾਰਤ ਤੋਂ, ਪੰਜਾਬ ਤੋਂ ਜਾਂ ਹੋਰ ਦੇਸ਼ਾਂ ਤੋਂ ਸਟੂਡੈਂਟ ਆਉਂਦੇ ਸੀ।
ਕੁਛ ਸਾਲਾਂ ਦੇ ਵਿੱਚ ਬੱਚੇ ਵੱਡੀ ਪੱਧਰ ਪੜ੍ਹਨ ਨੂੰ ਆਏ ਹੈਗੇ ਆ। ਕੁਛ ਤਾਂ ਜੈਨੂਅਨ ਪੜ੍ਹਨ ਲਈ ਆਏ ਆ, ਕੁਛ ਏਜੰਟਾਂ ਨੇ ਜਾਂ ਇੱਥੇ ਫੇਕ ਕੰਪਨੀਆਂ ਨੇ ਉਹਨਾਂ ਨੂੰ 25-30 ਲੱਖ ਲੈ ਕੇ ਸੱਦਿਆ ਹੈਗਾ।
ਸਰ, 10 ਲੱਖ ਕਰੋ।
ਇੰਨੀ ਵੱਡੀ ਗਿਣਤੀ 'ਚ ਆ ਗਏ ਹੈਗੇ ਆ। ਹੁਣ ਬੱਚੇ ਬਹੁਤੇ ਉਹ ਜਾਂਦੇ ਵੀ ਨਹੀਂਗੇ ਯੂਨੀਵਰਸਿਟੀ ਕਾਲਜ ਪੜ੍ਹਨ, ਅਤੇ ਉਹ ਇੱਥੇ ਹੈਗੇ, ਅਤੇ ਉਹਦੇ ਕਰਕੇ ਗੌਰਮੈਂਟ ਜਿਹੜੀ ਆਉਣ ਵਾਲਾ ਸਖਤੀ ਕਰ ਰਹੀ ਹੈ ਵੀ ਹੁਣ ਇੰਨੇ ਲੋਕ ਨਾ ਆਉਣ ਇੱਥੇ, ਘਰਾਂ ਦੀ ਵੀ ਸ਼ੋਰਟੇਜ ਹੈਗੀ ਆ, ਸਕੂਲਾਂ ਸਪੇਸ ਹੈ ਨਹੀਂ ਗੀ, ਹੋਸਪਿਟਲਾਂ ਦੇ ਵਿੱਚ ਵੀ ਸਾਲ ਸਾਲ ਦੀ ਵੇਟਿੰਗ ਲਿਸਟ ਹੋ ਗਈ ਹੈਗੀ ਆ। ਚਾਹੁੰਦੇ ਆ ਇਹਨਾਂ ਘਟਾਉਣਾ ਚਾਹੁੰਦੇ ਆ। ਹੁਣ ਉਹ ਇਹ ਲਾਅ ਲਿਆ ਰਹੇ ਹੈਗੇ ਆ ਵੀ ਜਿਹੜਿਆਂ ਨੂੰ ਗ੍ਰੈਜੂਏਸ਼ਨ ਲਈ ਵੀ ਆਉਣਾ ਨਾ 2 ਸਾਲਾਂ ਲਈ, ਉਹਨਾਂ ਦਾ ਹਰੇਕ ਸਾਲ ਟੈਸਟ ਹੋਇਆ ਕਰੂਗਾ ਇੰਗਲਿਸ਼ ਦਾ, ਅਤੇ ਦੇਖਣਗੇ ਵੀ ਕਾਲਜ ਵਾਕਿਆ ਹੀ ਉਹ ਪੜ੍ਹਨ ਜਾ ਰਿਹਾ ਹੈਗਾ ਅਤੇ ਇਨਫ ਉਹਨੂੰ ਵੇਜਸ ਮਿਲਦੀ ਹੈਗੀ ਆ, ਅਤੇ ਫਿਰ ਉਹਨਾਂ ਨੂੰ ਹੀ ਇਹ ਇਜਾਜ਼ਤ ਦੇਣਗੇ ਅਤੇ ਜਾਂ ਉਹਨਾਂ ਨੂੰ ਇੱਥੇ ਪੱਕੇ ਕਰਨਗੇ ਥੋੜ੍ਹਾ ਬਹੁਤਾ, ਨਹੀਂ ਉੱਦਾਂ ਕੋਈ ਚਾਂਸ ਨਹੀਂ ਉਹਨਾਂ ਦਾ।
ਇੱਕ ਮਿੰਟ 'ਚ ਹੋਰ ਖਬਰ ਕਰ ਦਿਓ। ਇਹ ਜਿਹੜੀ ਆ ਜੂਨ 1984 ਘੱਲੂਘਾਰੇ ਦੇ 40 ਸਾਲ ਹੋਏ ਆ, ਇਸ ਸਾਲ ਹੋ ਰਹੇ ਆ ਜੂਨ ਦੇ ਵਿੱਚ, ਤੇ ਉਸ ਸੰਬੰਧ ਵਿੱਚ ਜਿਹੜਾ ਰੈਲੀ ਕੀਤੀ ਜਾ ਰਹੀ ਹੈ, ਕੀ ਕੀ ਸੋਚਦੇ ਆ, ਕੀ ਸਿੱਖ ਆਗੂ ਜਿਹੜੇ ਇਸ ਬਾਰੇ ਕੁਝ ਕੀ ਪਲਾਨ ਕਰ ਰਹੇ, ਕੀ ਯੋਜਨਾ ਬਣਾ ਰਹੇ ਆ?
ਹੂੰ ਹੂੰ ਦੇਖੋ, SFO lead ਕਰਦੀ ਹੁੰਦੀ ਆ ਮੁਜ਼ਾਹਰਿਆਂ ਨੂੰ ਲੰਬੇ ਚਿਰ ਤੋਂ, ਅਤੇ ਉਹਨਾਂ ਨੇ ਮੀਡੀਆ ਪ੍ਰੋਗਰਾਮ ਦਿੱਤੇ ਵੀ ਹੈਗੇ ਆ, ਇਸ਼ਤਿਹਾਰ ਵੀ ਲਗਾਇਆ ਹੈਗਾ, ਅਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਜਾਣਾ ਚਾਹੀਦਾ।
ਹਾਂਜੀ। ਹੂੰ ਹੂੰ
40 ਸਾਲ ਹੋ ਗਏ ਆ ਅਤੇ ਇਨਸਾਫ ਤਾਂ ਨਹੀਂ ਮਿਲਿਆ ਹੈਗਾ। ਆਪਾਂ ਇਹੀ ਚਾਹੁੰਦੇ ਹਾਂ ਕਿ ਮੁੜ ਕੇ ਸਰਕਾਰ ਇਹੋ ਜਿਹੀ ਗਲਤੀ ਨਾ ਕਰੇ, ਅਤੇ ਆਪਾਂ ਵੀ ਵੱਡੇ ਪੱਧਰ ਦੇ ਉੱਤੇ ਡਰਬੀ ਦੇ ਵਿੱਚ ਵੀ 40 ਸਾਲਾਂ ਦੇ ਉੱਤੇ ਆਪਾਂ ਜਿਹੜੀ ਯਾਦਗਾਰ ਬਣਾਈ, ਮੋਨੂਮੈਂਟਸ ਬਣਾ ਰਹੇ ਹੈਗੇ ਆ। ਨੌਜਵਾਨ ਬੜੇ ਪਿਆਰ ਨਾਲ ਬਣ ਗਿਆ, 99% ਕੰਮ ਉੱਤੇ ਹੋ ਚੁੱਕਾ ਹੈਗਾ। ਜਿੰਨੇ ਵੀ ਸਿੰਘ ਉਸ ਵੇਲੇ ਸ਼ਹੀਦ ਹੋਏ ਸੀਗੇ ਅਤੇ ਜਾਂ ਆਰਮੀ 'ਚੋਂ ਜਿਹਨਾਂ ਨੇ ਬਗਾਵਤ ਕੀਤੀ ਸੀ, ਉਹਨਾਂ ਨੂੰ ਇਹਨਾਂ ਨੇ ਆਰਮੀ ਨੇ ਦੇ ਹੀ ਸੀਨੀਅਰ ਅਫਸਰਾਂ ਉਹਨਾਂ ਨੂੰ ਉੱਥੇ ਸ਼ਹੀਦ ਕਰਤਾ ਸੀਗਾ।
ਜੀ।
ਉਹਨਾਂ ਸਾਰਿਆਂ ਦੀ 700 ਤੋਂ ਉੱਪਰ ਨਾਂ ਦੀ ਲਿਸਟ ਜਿਹੜੀ ਆ, ਮੋਨੂਮੈਂਟ ਦੇਖਣ ਵਾਲਾ ਹੋਣਾ। 23 ਜੂਨ ਨੂੰ ਉਹਦੀ ਆਪਾਂ ਜਿਹੜੀ ਹੈਗੀ ਆ ਇੱਥੇ ਸਾਡੇ ਉਹਦਾ ਓਪਨਿੰਗ ਹੋਣੀ ਆ, ਰੈਫਰੈਂਸ ਲਾਇਬ੍ਰੇਰੀ ਬਣ ਰਹੀ ਆ।
ਇੱਥੇ ਕਿਤੇ ਡਰਬੀ?
ਇਹ ਵੀ 40 ਸਾਲਾਂ ਨੂੰ ਸਮਰਪਿਤ ਹੋਣੀਆਂ ਹੈਗੀਆਂ।
ਠੀਕ ਆ, ਠੀਕ ਆ ਜੀ।
ਅਤੇ
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਇੰਨੀਆਂ ਖਬਰਾਂ ਤੇ ਅਸੀਂ ਤਬਸਰਾ ਕੀਤਾ ਆ ਤੇ ਸਮਾਂ ਸਾਡਾ ਸਮਾਪਤ ਹੈ। ਅਗਲੀ ਵਾਰੀ ਹੋਰ ਖਬਰਾਂ ਲੈ ਕੇ ਆਵਾਂਗੇ। ਬਾਕੀ ਤੁਸੀਂ ਜੇ ਹੋਰ ਖਬਰਾਂ ਪੜ੍ਹਨੀਆਂ ਤਾਂ ਪੰਜਾਬ ਟਾਈਮਜ਼ ਆਪਣੇ ਲਾਗੇ ਦੀ ਸ਼ੌਪ ਤੋਂ, ਦੁਕਾਨ ਤੋਂ ਲੈ ਕੇ ਖਰੀਦੋ ਤੇ ਪੜ੍ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।